ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਮੈਂ vaidmohanlal, truck union Malerkotla. ਇਸ ਸਮੇਂ ਰਮਜ਼ਾਨ ਦਾ ਪਵਿੱਤਰ ਮਹੀਨਾ ਚੱਲ ਰਿਹਾ ਹੈ। ਸਮੂਹ ਮਲੇਰਕੋਟਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਇਸੇ ਮਹੀਨੇ eidulfitr ਦਾ ਪਵਿੱਤਰ ਤਿਉਹਾਰ ਆਉਣ ਵਾਲਾ ਹੈ। ਇਸ ਦੀਆਂ ਵੀ ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਜਿਸ ਤਰ੍ਹਾਂ ਪਹਿਲਾਂ ਇਹ ਸ਼ਹਿਰ ਦੇ ਵਿੱਚ ਪੂਰੀ ਅੱਜ ਤੱਕ ਇੱਕ ਗੁਲਦਸਤੇ ਦੀ ਤਰ੍ਹਾਂ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਾਂ ਭਾਈਚਾਰਾ ਸਾਂਝ ਬਣਾਈ ਰੱਖੀ ਹੋਈ ਹੈ। ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਇਸ ਤੋਂ ਵੀ ਵਧੀਆ, ਇਸ ਤੋਂ ਵੀ ਵੱਧ ਖੁਸ਼ੀ ਹਰ ਸਮਾਜ ਵੱਲੋਂ, ਹਰ ਧਰਮ ਵੱਲੋਂ ਆਵੇ। ਬਾਕੀ ਇਸੀ ਮਹੀਨੇ visakhi ਖੁਸ਼ੀ ਦਾ ਦਿਹਾੜਾ, ਖੁਸ਼ੀ ਦਾ ਤਿਉਹਾਰ ਆਉਣ ਵਾਲਾ ਹੈ। ਸਮੂਹ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਇਸ ਦੀਆਂ ਵੀ ਮੁਬਾਰਕਾਂ ਦਿੰਦਾ ਹਾਂ। ਪਰਮਾਤਮਾ ਵਾਹਿਗੁਰੂ ਕੁੱਲ ਦੁਨੀਆ ਵਿੱਚ ਤੰਦਰੁਸਤੀ ਬਣਾਈ ਰੱਖੇ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸਮੂਹ ਦੇਸ਼ ਵਾਸੀ ਦਿਨੋਂ ਦਿਨ ਤਰੱਕੀ ਦੇ ਰਾਹ 'ਤੇ ਚੱਲਣ, ਖੁਸ਼ੀ ਆਵੇ, ਇਹਨਾਂ ਦੀ ਤੰਦਰੁਸਤੀ ਔਰ ਤਰੱਕੀ ਦੀ ਪਰਮਾਤਮਾ ਅੱਗੇ ਦੁਬਾਰਾ ਅਰਦਾਸ ਕਰਦੇ ਹਾਂ। ਧੰਨਵਾਦ।